ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ।
ਕੁਲਵਿੰਦਰ ਆ ਗਿਆ ਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਾਜੀ ਪੁੱਤ।
ਹਾਂ ਰਾਜੀ ਰਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਠੀਕ ਠਾਕ। ਪੈਸੇ ਕਿੰਨੀ ਜਾਂਦੇ ਹੀ ਹੋ?
ਆ ਪੈਸੇ ਚੱਲਿਆ ਸੀ ਮੈਂ।
ਅੱਛਾ।
ਮੈਂ ਕਿਹਾ ਪੈਸੇ ਪਾ।
ਕਿੱਦਾਂ ਸਿਹਤ ਹੁਣ ਠੀਕ ਵਾ?
ਆਹੋ, ਸਿਹਤ ਤਾਂ ਹੁਣ ਤਾਂ ਠੀਕ ਆ।
ਤੇ ਚੱਲੇ ਹੀ ਤੇ ਚਲੋ ਮੈਂ ਫਿਰ ਤੁਹਾਡੇ ਨਾਲ ਹੀ ਚੱਲ ਜਾਂਦਾ ਵਾਂ, ਉੱਥੇ ਵਿਖਾ ਲੈਂਦੇ ਆ ਵੀ ਕੀ ਗੱਲ ਆ।
ਆਹੋ, ਚਲੋ ਵੇਖ ਲਓ।
ਟਾਈਮ ਹੈਗਾ ਜੇ। ਹੈਂ?
ਆਹੋ, ਚੱਲ ਚੱਲਦੇ ਦੋਵੇਂ ਚੱਲ ਚੱਲਦੇ।
ਹੋਰ ਮੰਮੀ ਠੀਕ ਠਾਕ ਸਭ ਪਰਿਵਾਰ?
ਹਾਂ ਠੀਕ ਠਾਕ ਆ ਪੁੱਤ। ਪਾਣੀ ਲਿਆਵਾਂ?
ਆ ਪਾਣੀ ਲੈ ਆਓ ਥੋੜਾ ਜਿਹਾ, ਪੀ ਲੈਂਦੇ ਹਾਂ।
ਲਿਆਉਣੀ ਆ। ਲਓ ਰੁਮਾਲ ਵੀ ਲੈ ਲਓ ਨਾਲ ਤੇ ਮਫਲਰ ਵੀ ਆਪਣਾ।
ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਠੀਕ ਠਾਕ?
ਵਧੀਆ ਵਧੀਆ, ਆ ਗਏ?
ਆ ਲੈ KULWINDER SINGH ਪਾਣੀ।
ਹਾਂ ਆ ਗਏ, ਆ ਗਏ। ਚੱਲ ਤੂੰ ਚੰਗਾ ਕੀਤਾ ਮੈਨੂੰ ਫੋਨ ਕਰਕੇ ਸੱਦ ਲਿਆ ਵਾ ਤੇ ਅਹ, ਮਤਲਬ ਹੁਣ ਮੈਂ ਦਿਖਾ ਲਿਆਉਂਦਾ ਨਾਲੇ।
ਦਿਖਾ ਕੇ ਲਿਆਓਗੇ, ਜਲਦੀ ਜਲਦੀ ਜਾਓ।
ਆਹੋ, ਅਜੇ ਦਿਨ ਹੈਗਾ ਵਾ।
ਆਹੋ, ਹਾਲੇ ਤਾਂ ਬਥੇਰਾ ਦਿਨ ਪਿਆ, ਕੋਈ ਨਹੀਂ ਵਿਖਾ ਲਿਆਓ।
ਆ ਪਰਚੀ ਆ।
ਹਾਂ।
ਅੱਛਾ ਠੀਕ ਹੋਏਗਾ, ਨੰਬਰ ਉੱਤੇ ਉਹਨਾਂ ਦਾ ਵੀ ਦਿੱਤਾ ਵਾ।
ਆਹੋ, ਆਂਦੇ ਆ ਵੇ ਇੱਥੇ ਲਿਖ ਕੇ ਵੀ ਦਿੱਤਾ ਵਾ।
ਇਹ ਨੰਬਰ ਤੇ ਫੋਨ ਕਰ ਲਓ। ਆਹ ਦੋ
ਆ ਡਾਕਟਰ ਦਾ ਨੰਬਰ ਉੱਤੇ ਹੈਗਾ ਵਾ, ਤੁਸੀਂ ਫੋਨ ਕਰੋ।
ਤੇ ਫੋਨ ਕੀ ਕਰਨਾ ਵਾ, ਅਸੀਂ ਚਲੀ ਜਾਂਦੇ ਆਗੇ, ਵਿਖਾ ਲਿਆਉਂਦੇ, ਨਾਲੇ ਟਾਈਮ ਹੈਗਾ ਵਾ।
ਆਹ ਨਾਲੇ ਤਿਆਰ ਹੋਇਆ ਹੁਣ ਮੈਂ।
ਤਿਆਰ ਹੋਇਆ। ਚੱਲ ਮੰਮੀ ਫਿਰ ਹੁਣ ਤੇ ਚਾਹ ਚੂ ਪੀਤੀ ਆ ਮਾਤਾ, ਕੋਈ ਗੱਲ ਨਹੀਂ, ਤੇ ਮੈਂ ਵਿਖਾ ਲਿਆਵਾਂ ਇਹਨੂੰ।
ਅੱਛਾ ਯਾਰ ਖਾ ਲਿਆ ਪੁੱਤ।
ਚਲੋ ਉੱਠੋ ਫਿਰ।
ਚਲੋ।
ਆਹੋ, ਅੱਖਾਂ ਦਾ ਕੰਮ ਆ ਤੇ ਮੁੜ ਕੇ ਆਹ ਰੁਮਾਲ ਪਾ ਲਓ ਜੇਬ 'ਚ।
ਆਹੋ ਇਹ ਤੇ ਹੈ, ਅੱਖਾਂ ਤੋਂ ਬਗੈਰ ਪੁੱਤ ਕਾਹਦੇ।
ਰੁਮਾਲਾ ਪਾ ਲਿਆ ਮੈਂ, ਆ ਧੋਣ ਵਾਲਾ ਵਾ।
ਚੱਲ ਕੋਈ ਨਹੀਂ, ਚਲੋ ਆ ਗਏ ਫਿਰ ਅਸੀਂ ਤੁਹਾਨੂੰ ਦੱਸਦੇ ਹਾਂ।
ਆਹ ਮਫਲਰ ਵੀ ਲੈ ਲਓ ਆਪਣਾ।
ਲਓ ਮੋਟਰਸਾਈਕਲ।
ਆ ਜਾ ਆ ਜਾ ਆ ਜਾ ਬਹਿ ਜਾ। ਆ ਜਾਓ, ਬਹਿ ਜਾਓ।
ਅੱਧਾ ਦਿਨ ਆ ਗਿਆ ਵਾ, ਸਵੇਰ ਦੀ ਲੀੜੇ ਧੋਣ ਡਈ ਆ, ਇੰਨਾ ਖਪਾ ਕੇ ਤਾਂ ਲੀੜਿਆਂ ਦਾ ਵੀ ਨਾ ਇਹ ਸੁੱਕਣ ਦਾ ਨਾਂ ਲੈਂਦੇ ਨਾ ਹੋਰ। ਸਿਆਲ ਚ ਸਾਰੀ ਦਿਹਾੜੀ ਮੇਰੀ ਏਦਾਂ ਲੰਘ ਜਾਂਦੀ ਆ, ਤੇ ਜੇ ਮੈਂ ਕੋਈ ਕੰਮ ਨਾ ਕਰਾਂ ਫਿਰ ਵੀ ਨੀ ਇਹ ਛੱਡਦੀਆਂ, ਜੇ ਮੈਂ ਕਰਦੀ ਆ ਫਿਰ ਵੀ ਨੀ ਛੱਡਦੀਆਂ। ਪਤਾ ਨੀ ਕੀ ਕਰਦੀਆਂ ਰਹਿੰਦੀਆਂ ਵਾ, ਚੌਵੀ ਘੰਟੇ ਤੇ ਮੇਰੇ ਦੁਆਲੇ ਹੋਈਆਂ ਰਹਿੰਦੀਆਂ ਵਾ। ਮੇਰਾ ਕਿਹੜਾ ਇੱਥੇ ਕੰਮ ਕਰਦੀ ਦੇ ਨਾਮ ਦੇ ਟਿੱਕੇ ਇਹਨਾਂ ਨੇ ਪਾ ਦੇਣੇ ਆ। ਮਾਤਾ ਤਿਆਰ ਹੋ ਕੇ ਕਿੱਧਰ ਲੰਘ ਚਲ ਗਈ ਆ? ਚੱਲ ਆਪੇ ਵੱਡੀ ਨੇ ਹੁਣ ਮਗਰੋਂ ਕਰ ਲੈਣਾ, ਮੈਂ ਕਿਹੜਾ ਸਿਰ ਸਾਰੇ ਦਿਨ ਦਾ ਠੇਕਾ ਲਿਆ ਵਾ।
ਮੰਮੀ ਤੇ ਚਲ ਗਈ ਆ। ਮੇਰੇ ਦਿਮਾਗ 'ਚ ਇੱਕ ਸਕੀਮ ਆਉਂਦੀ ਆ, ਉਹ ਨਾ ਚਲਾ ਕੇ ਵੇਖਾਂ। ਹੋਵੇ ਨਾ ਤੇ ਮੈਂ ਦਵਿੰਦਰ ਕੋ ਜਾਵਾਂ। ਹੋਏ ਹੈ ਮਣਾ, ਉਦੋਂ ਦਵਿੰਦਰ ਤੇ ਮੈਨੂੰ ਸ਼ਦੈਣ ਬਣਾ ਗਈ ਨੀ, ਸੂਟਰੀ ਜੀ ਦੇ ਕੇ ਮੈਨੂੰ ਤੇ ਲੱਲਾ ਭੱਬਾ ਕਰਕੇ ਤੇ ਮੈਨੂੰ ਚੁੱਪ ਕਰਾ ਗਈ ਆ ਵੀ ਕਿਤੇ ਮੇਰੇ ਕੋਲ ਪੈਸੇ ਨਾ ਮੰਗ ਲਏ। ਹਾਏ, ਇਹ ਤੇ ਕੰਮ ਬੜਾ ਹੀ ਖਰਾਬ ਹੋਇਆ। ਹੁਣ ਤੇ KULWINDER ਵੀ ਆ ਗਿਆ। ਜੇ ਉਹ ਆਇਆ, ਇਹਨਾਂ ਨੇ ਤੇ ਉਹਦੇ ਕੰਨੀ ਗੱਲ ਚੜਾਉਣੀ ਚੜਾਉਣੀ ਆ ਕਿ ਇਹਨੇ ਪ੍ਰਦੀਪ ਵੱਲ ਕਮੇਟੀ ਪਾਈ ਤੇ ਉਹ ਲਈ ਚੁੱਕ। ਇਹਨਾਂ ਨੂੰ ਤੇ ਹਲੇ ਵਿਚਲੀ ਗੱਲ ਦਾ ਨਹੀਂ ਪਤਾ ਵੀ ਕਮੇਟੀ ਮੈਂ ਕਿਹੜੇ ਖੂਹ 'ਚ ਪਾ ਕੇ ਆਈ ਆ। ਨਹੀਂ ਹਾਏ ਨਹੀਂ, ਉਹ ਤੇ ਮੇਰੀ ਦਵਿੰਦਰ ਨੇ ਕਮੇਟੀ ਵੀ ਲੈ ਲਈ। ਮੇਰੇ ਨਾਲ ਤੇ ਬੜਾ ਹੀ ਵੱਡਾ ਉਹ ਧੋਖਾ ਕਰਦੀ ਆ। ਸੂਟਰੀ ਇਹਦੀ ਨੂੰ ਮੈਂ ਕੀ ਕਰਨਾ ਵਾ? ਉਹ ਹੁਣ ਮੈਂ ਸਾਰਿਆਂ ਨੂੰ ਵਿਖਾਲਾਂ ਵੀ ਆਹ ਮੇਰੇ ਕੋਲ ਹੈਗੀ ਸੂਟ, ਆਹ ਮੇਰੀ ਭੈਣ ਸੂਟ ਦੇ ਕੇ ਗਈ ਆ। ਹੋਵੇ ਨਾ ਨਾ ਤੇ ਦਵਿੰਦਰ ਵੱਲ ਨਾ ਖਬਰਸਾਰ ਲੈ ਕੇ ਆਉਣੀ ਜਾਨੀ ਆ। ਮਾਤਾ ਵੀ ਨਿਕਲ ਗਈ ਆ, ਕਿਤੇ ਨਵਾਂ ਸੂਟ ਪਾ ਕੇ ਗਈ ਆ। ਹੁਣ ਤੇ ਛੇਤੀ ਮੁੜਨ ਵਾਲੀ ਨਹੀਂ ਆ, ਇਹਨੇ ਵੀ ਟਾਈਮ ਲਾ ਹੀ ਦੇਣਾ ਵਾ। ਇਹ ਵੀ ਦੋਵੇਂ ਹਸਪੀਟਲ ਗਏ ਆ, ਇਹਨਾਂ ਨੇ ਵੀ ਰਾਤ ਲੱਗ ਜਾਣੀ ਆ। ਤੇ ਮੈਂ ਹੁਣ ਟਾਈਮ ਨਾਲ ਨਿਕਲਦੀ ਆ, ਉਹਨਾਂ ਤੱਕ ਨਹੀਂ ਸਰਨਾ ਜਿੰਨਾ ਤੱਕ ਮੈਂ ਇਹਦੇ ਘਰ ਨਾ ਗਈ। ਨਾ ਇਹਨੇ ਮੈਨੂੰ ਕੋਈ ਸੁਣਾ ਦਿੱਤਾ ਨਾ ਹੋਰ, ਮੁੰਡਾ ਬਾਹਰ ਗਿਆ ਜਾਂ ਨਹੀਂ ਗਿਆ। ਓਦਾਂ ਕਹਿੰਦੀ ਮੈਂ ਮਾਸੀ ਨਾਲ ਤੇ ਇੱਕ ਗੱਲ, ਮੇਰੀ ਤੇ ਇੱਕ ਗੱਲ, ਮੇਰੀ ਭੈਣ ਨਾਲ ਸਵਾਹ ਇੱਕ ਗੱਲ ਵਾ। ਪੁੱਛਣਾ ਤਾਂ ਮੈਨੂੰ ਕਿਤੇ ਹੁੰਦਾ ਨਹੀਂ ਇਹਨੇ। ਆਹੋ ਜਿਹੇ ਕੰਮਾਂ ਨੂੰ ਮੈਨੂੰ ਸੁਣਾ ਦਿੰਦੀ ਉਹ ਵੀ ਆਹ ਮੈਨੂੰ ਪੈਸੇ ਦੀ ਲੋੜ ਆ, ਇੱਥੇ ਮੈਨੂੰ ਪੈਸੇ ਦੀ ਲੋੜ ਆ। ਉਹ ਮੈਂ ਵੀ ਸ਼ਦੈਣ ਬਣ ਜਾਂਦੀ ਇਹਨੂੰ ਦੇ ਕੇ। ਮੁੜ ਕੇ ਕਿਹੜਾ ਇਹ ਮੈਨੂੰ ਪੁੱਛਦੀ ਆ। ਜਾਨੀ ਆ ਹੁਣ ਇੱਕ ਵਾਰ ਚੰਗੀ ਤਰ੍ਹਾਂ ਟਣਕਾ ਕੇ ਆਉਂਦੀ ਇਹਨੂੰ। ਹਾਏ ਹਾਏ ਮਣਾ, ਤੂੰ ਇੰਨੀ ਭੋਲੀ ਆ, ਇਹ ਸਾਰਾ ਟੱਬਰ ਬੜਾ ਚਲਾਕ ਬੈਠਾ ਵਾ। ਵੇਖ ਕਿੱਦਾਂ ਦੜ ਵੱਟੀ ਇਹਨਾਂ ਨੇ ਵੀ KULWINDER ਆਊਗਾ, ਅਸੀਂ ਉਹਦੇ ਕੋਲ ਕਮੇਟੀ ਦੀ ਗੱਲ ਖੋਲਾਂਗੇ। ਨਾ ਨਾ, ਇਹ ਨਹੀਂ ਕਦੀ ਹੋ ਸਕਦਾ। ਜਾਨੀ ਆ ਨਾ ਦਵਿੰਦਰ ਵੱਲ ਤਾਂ ਕਮੇਟੀ ਲੈ ਕੇ ਆਉਣੀ ਆ। ਜਿੰਨੇ ਵੀ ਪੈਸੇ ਹੋਏ ਉਹਨੂੰ ਕਹਿਣਾ ਮੈਨੂੰ ਦੇ ਦੇ। ਫਿਰ ਜਦੋਂ ਗੱਲ ਖੋਲਣਗੇ ਨਾ, ਇਹਨਾਂ ਦੇ ਮੂੰਹ ਤੇ ਮਾਰੂੰਗੀ, ਪਤਾ ਲੱਗੂਗਾ। ਫਿਰ ਫਿਰ ਮੈਂ ਉੱਤੋਂ ਦੀ ਵੜੂੰਗੀ ਨਾ, ਲੈ ਇਹ ਤਾਂ ਪੈਸੇ ਮੈਂ ਸਾਂਭੇ ਹੀ। ਐਦਾਂ ਇਲਜ਼ਾਮ ਲਾਉਂਦੇ ਝੂਠੇ ਸੱਚੇ ਮੇਰੇ ਤੇ। ਐਰਕੀ ਨਾ ਮੈਂ ਆਪਣੇ ਤੇ ਇਲਜ਼ਾਮ ਲੱਗਣ ਦਿੱਤੇ। ਇਹਨਾਂ ਦਾ ਤੇ ਆਈ ਵਾਰਾ ਮੂੰਹ ਹੀ ਪੈ ਗਿਆ ਵਾ ਵੀ KULWINDER ਨੂੰ ਆਇਆ ਕੋਈ ਤੇ ਕੋਈ ਨਵੀਂ ਗੱਲ ਤਿਆਰ ਕਰਕੇ ਰੱਖਣੀ ਤੇ ਉਹਨੂੰ ਦੱਸਣੀ ਦੱਸਣੀ ਆ। ਲੋਕੀ ਤੇ ਆਪਣੇ ਘਰਾਂ ਦੇ ਕਈ ਗੱਲਾਂ ਛਪਾ ਲੈਂਦੇ ਆ, ਇਹਨਾਂ ਦੇ ਤਾਂ ਢਿੱਡ 'ਚ ਰਹਿੰਦੀਆਂ ਹੀ ਨਹੀਂ ਆ। ਇਹਨਾਂ ਨੇ ਤੇ ਆਈ ਵਾਰਾ ਕੋਈ ਨਵੀਂ ਸੋ ਨਵੀਂ ਗੱਲ ਇਹਨਾਂ ਨੇ ਤਿਆਰ ਕੀਤੀ ਹੁੰਦੀ ਉਹਨੂੰ ਦੱਸਣ ਨੂੰ। ਜੋ ਇਹਨਾਂ ਦੇ ਦਿਲਾਂ 'ਚ ਵਾ ਨਾ, ਉਹ ਮੈਂ ਸਭ ਜਾਣਦੀ ਆ। ਐਰਕਾ ਨਾ ਬਾਜੀ ਮੈਂ ਉਲਟ ਪੈਣ ਦਿੱਤੀ। ਐਰਕਾ ਤੇ ਮੈਂ ਦੱਸੂਗੀ ਨਾ ਇਹਨਾਂ ਨੂੰ ਕਿ ਬਾਜੀਆਂ ਕਿੱਦਾਂ ਪਾਈ ਦੀਆਂ ਵਾ। ਚੱਲ ਮਣਾ, ਇਹ ਟੈਨਸ਼ਨਾਂ ਤੇ ਮੁੱਕਣੀਆਂ ਹੀ ਨਹੀਂ ਆ। ਇੱਕ ਗੱਲ ਦਿਮਾਗ 'ਚ ਆਉਣੀ ਤੇ ਇੱਕ ਜਾਣੀ ਆ। ਜਿਹੜੇ ਕੰਮ ਮੈਨੂੰ ਜਾਣਾ ਨਾ ਪੈ- ਜ਼ਰੂਰੀ ਆ ਨਾ, ਉਹ ਮੈਂ ਜਾਵਾਂ।
ਹਰਗੁਣ,
ਤੇਰੀ ਮਾਸੀ ਕੋ ਚੱਲੀਏ, ਚੰਗਾ? ਜਲਦੀ ਜਲਦੀ ਤਿਆਰ ਹੋ ਜਾਈਏ। ਮੈਂ ਤੇ ਹੋ ਗਈ ਆ, ਤੂੰ ਵੀ ਸਿਰ ਵਾਲਾ, ਠੀਕ ਆ? ਵਾਲ ਤੇਰੇ ਗਿੱਲੇ ਆ, ਲਿਆ ਸੁਕਾ ਦਾਂ ਤੇ ਮੁੜ ਕੇ ਚੱਲੀਏ ਜਲਦੀ, ਠੀਕ ਆ? ਆਹੋ, ਮਾਸੀ ਕੋ ਜਾਂਦੇ ਆ।
ਦੀਦੀ ਕੀ ਕਹਿੰਦੇ?
ਹਰਗੁਣ, ਤੇਰੇ ਮੰਮਾ ਵੀ ਮੈਂ ਵੇਖਣ ਡਈ ਅੱਧੇ ਕੱਪੜੇ ਸੁੱਕਣੇ ਪਾ ਕੇ ਗਏ, ਵਾਦਾ ਉਹ ਪਾ ਕੇ ਨਹੀਂ ਗਏ ਸੁੱਕਣੇ ਤੇ ਮੇਰਾ ਇਰਾਦਾ ਸੁੱਕਣੇ ਪਾ ਦਾਂ। ਇਹ ਤੂੰ ਕਿੱਥੇ ਚੱਲਿਆ ਤਿਆਰ ਹੋ ਕੇ?
ਮਾਸੀ ਕੋ।
ਕੌਣ ਕੌਣ ਚੱਲੇ ਮਾਸੀ ਕੋ?
ਅੰਮਾ।
ਅੰਮਾ ਤੇ ਤੂੰ? ਹਾਏ, ਆਪਾਂ ਅੱਜ ਇੱਕੋ ਜਿਹੇ ਕੱਪੜੇ ਪਾਏ ਨਾ।
ਹਮ।
ਤੇ ਕਦੋਂ ਆਉਣਾ ਤੁਸੀਂ?
ਪੰਜ ਵਜੇ।
ਪੰਜ ਵਜੇ?
ਹਮ।
ਮੰਮਾ ਮੰਮਾ ਨੇ ਤੈਨੂੰ ਕਿਹਾ ਆਪਾਂ ਜਾਣਾ?
ਹਮ।
ਚੱਲ ਠੀਕ ਆ, ਜਾ। ਹਾਏ, ਘਰੇ ਤੇ ਕੋਈ ਵੀ ਨਹੀਂ ਹੈਗਾ। ਜੇ ਇਹ ਮਾਸੀ ਕੋ ਚਲ ਗਏ, ਮੈਂ ਤੇ ਮੰਮਾ ਨੇ ਤੇ ਇਕੱਲਿਆਂ ਨੇ ਘਰੇ ਰਹਿ ਜਾਣਾ ਵਾ।
ਮੰਤ।
ਹਾਂਜੀ ਚਾਚੀ ਜੀ।
ਪਤਾ ਕੱਪੜੇ ਰਹਿਣ ਦੇ ਤੂੰ, ਜਾ ਸਾਨੂੰ ਮਾੜਾ ਜਿਹਾ ਅੱਡੇ ਚ ਕਰਿਆ ਹਾਂ।
ਚਾਚੀ, ਤੁਸੀਂ ਕਿੱਥੇ ਚੱਲੇ ਆ?
ਅਸੀਂ ਪੁੱਤ ਮਾੜਾ ਜਿਹਾ ਕੰਮ ਹੀ ਚੱਲੇ ਸੀਗੇ। ਉਹ ਹਰ ਗੱਲ ਨੂੰ ਨਾ ਨੋਜੀ ਬੜੀ ਆਉਂਦੀ ਸੀ, ਮੈਂ ਕਿਹਾ ਚੱਲ ਇਹਨੂੰ ਡਾਕਟਰ ਨੂੰ ਵਿਖਾ ਲਿਆਵਾਂ, ਨਾਲੇ ਇਹਦਾ ਇਹਨੇ ਬੁਖਾਰ ਨਹੀਂ ਉਤਰਦਾ, ਚੈੱਕ ਕਰਾ ਕੇ ਲਿਆਉਂਦੀ ਆ ਦਵਾਈ। ਏਦਾਂ ਡੈਡੀ ਘਰੇ ਲਿਆ ਕੇ ਦੇ ਦਿੰਦਾ ਵਾ ਤੇ ਫਰਕ ਇਹਨੂੰ ਮਾਸਾ ਨਹੀਂ ਪਿਆ।
ਠੀਕ ਆ।
ਆਹੋ, ਤੇ ਜਾ ਸਾਨੂੰ ਉੱਥੇ ਮਾੜੇ ਜਿਹੇ ਅੱਡੇ ਤੱਕ ਛੱਡਿਆ ਹਾਂ।
ਮੈਨੂੰ ਇੱਕ ਮਿੰਟ ਮੰਮਾ ਨੂੰ ਪੁੱਛ ਲੈਣ ਦਿਓ, ਫਿਰ ਮੈਂ ਛੱਡ ਆਉਣੀ ਤੁਹਾਨੂੰ।
ਉਹ ਤਾਂ ਮੰਮਾ ਨੂੰ ਕੀ ਪੁੱਛਣਾ ਵਾ, ਚੱਲ ਉਹ ਮੋਟਰਸਾਈਕਲ ਲੈ ਤੇ ਮੈਨੂੰ ਛੱਡ ਕੇ ਗਾਂਹ।
ਚਲੋ ਮੈਂ ਛੱਡ ਆਉਣੀ ਫਿਰ।
ਆਹੋ। ਨੀ ਮੰਤ, ਖਲੋ ਜਾ, ਮੈਂ ਪਰਸ ਲੈ ਆਵਾਂ।
ਲੈ ਆਓ।
ਕੱਪੜਿਆਂ ਵਾਲਾ ਸਟੈਂਡ ਬਾਹਰ ਕੱਢਿਆ ਵਾ ਤੇ ਕਿੰਨੀ ਜਗ੍ਹਾ ਵਿਹਲੀ ਹੋ ਗਈ ਆ। ਚੱਲ ਸਾਫ ਸਫਾਈ ਵਧੀਆ ਹੋ ਗਈ। ਸਾਫ ਸਫਾਈ ਕਰਦਿਆਂ ਮੈਨੂੰ ਵੀ ਚੇਤਾ ਆਇਆ ਆ ਮੇਰੇ ਕਿਸੇ ਕੰਮ ਨਹੀਂ ਆ, ਨਾ ਹੋ ਤੇ ਸੰਦੀਪ ਨੂੰ ਦੇ ਦਿੰਨੀ ਆ। ਬਾਹਰ ਮੋਟਰਸਾਈਕਲ ਦੀ ਆਵਾਜ਼ ਆਉਂਦੀ ਆ, ਕੋਈ ਪ੍ਰਾਹੁਣਾ ਆ ਗਿਆ ਵਾ।
ਇਹ ਕਿੱਧਰੋਂ ਤੁਰੀ ਫਿਰਦੀ ਬਿਨਾਂ ਪੁੱਛਿਆ ਦੱਸਿਆ ਮੈਨੂੰ? ਮੋਟਰਸਾਈਕਲ ਲੈ ਕੇ ਕਿੱਧਰ ਗਈ ਸੀ? ਮਾਂ ਤੇ ਇੱਧਰ ਆ ਭਲਾ। ਨਾ ਤੂੰ ਕਿੱਥੇ ਗਈ ਸੀ ਮੋਟਰਸਾਈਕਲ ਤੇ?
ਉਹ ਮੰਮਾ, ਚਾਚੀ ਕਹਿਣ ਡਏ ਵੀ ਮੈਨੂੰ ਇੱਥੇ ਅੱਡੇ ਤੇ ਮਾੜਾ ਜਿਹਾ ਲਾ ਆ ਤੇ ਮੈਂ ਲਾਉਣ ਗਈ।
ਚਾਚੀ ਤੈਨੂੰ ਕਹਿਣ ਡਈ ਅੱਡੇ ਤੇ ਲਾਇਆ?
ਹਾਂ।
ਨਾ ਤੇਰਾ ਫਰਜ਼ ਨਹੀਂ ਮੈਨੂੰ ਪੁੱਛਣ ਦਾ?
ਮੰਮਾ, ਮੈਂ ਬੜੀ ਵਾਰ ਚਾਚੀ ਨੂੰ ਕਿਹਾ, ਚਾਚੀ ਮੈਨੂੰ ਧੱਕੇ ਨਾਲ ਹੀ ਲੈ ਗਏ।
ਗੱਲ ਸੁਣ ਲੈ ਮੇਰੀ, ਮੇਰੇ ਬਿਨਾਂ ਪੁੱਛੇ ਇੱਧਰ ਉੱਧਰ ਜਾਣ ਦੀ ਕੋਈ ਹਿੰਮਤ ਨਹੀਂ ਕਰਨੀ। ਤੈਨੂੰ ਨਹੀਂ ਦਿਖਦਾ ਵੀ ਮੈਂ ਆਪਣੀ ਮਾਂ ਨੂੰ ਪੁੱਛ ਕੇ ਜਾਣਾ ਕਿ ਨਹੀਂ ਜਾਣਾ? ਜਿੱਦਾਂ ਦੇ ਕੰਮ ਉਹ ਆਪ ਕਰਦੀ ਫਿਰਦੀ, ਓਦਾਂ ਤੂੰ ਮਗਰ ਲੱਗ ਗਈ, ਓਦਾਂ ਦੀ ਤੂੰ ਸਿੱਖਿਆ ਲੈਣ ਡਈ ਆ। ਤੈਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ, ਸਿਆਣੀ ਆ ਘਰ ਦੇ ਵਿੱਚ। ਪਹਿਲਾਂ ਮਗਰ ਕੋਈ ਹੈਗਾ ਜਿਹਨੂੰ ਦੱਸ ਪੁੱਛ ਕੇ ਗਈ ਉਹ ਕਿੱਥੇ ਗਈ ਕਿੱਥੇ ਨਹੀਂ ਗਈ?
ਮੰਮਾ ਸੌਰੀ, ਅੱਗੇ ਤੋਂ ਨਹੀਂ ਕਰਦੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਤੂੰ ਮੈਨੂੰ ਸੌ ਗੱਲਾਂ ਦੱਸ ਭਾਵੇਂ, ਜਦੋਂ ਮੇਰੀ ਇੱਕ ਗੱਲ ਵੀ ਤੂੰ ਪੱਲੇ ਨਹੀਂ ਬੰਨਣੀ ਤੇ ਫਿਰ ਮੇਰੀਆਂ ਦੱਸਣ ਦਾ ਕੀ ਫਾਇਦਾ ਤੈਨੂੰ? ਤੈਨੂੰ ਮੈਂ ਪਿੱਛੇ ਜੇ ਕੀ ਸਮਝਾਇਆ ਕਮਰੇ ਦੇ ਵਿੱਚ ਵੀ ਚਾਚੀ ਦੇ ਆਖੇ ਜਿੰਨਾ ਮਰਜ਼ੀ ਲੱਗ, ਪਰ ਚੰਗੀਆਂ ਗੱਲਾਂ ਦੇ ਪਿੱਛੇ। ਜਦੋਂ ਤੂੰ ਉਹਨੂੰ ਇਹ ਗੱਲ ਕਹੀ ਸੀ ਕਿ ਮੈਂ ਮੰਮਾ ਦੇ ਨਾਲ ਗੱਲ ਕਰ ਲਾਂ, ਤੇ ਕੀ ਗੱਲ ਉਹਦਾ ਫਰਜ਼ ਨਹੀਂ ਕਹਿਣ ਦਾ ਵੀ ਚੱਲ ਪੁੱਛ ਲਾ?
ਪਤਾ ਨਹੀਂ ਮੰਮਾ, ਚਾਚੀ ਮੈਨੂੰ ਧੱਕੇ ਨਾਲ ਹੀ ਲੈ ਗਈ, ਅੱਗੇ ਤੋਂ ਨਹੀਂ ਜਾਂਦੀ।
ਮੇਰੀ ਸੁਣ ਲੈ ਗੱਲ ਪੁੱਤ, ਮੈਂ ਇੰਨੀ ਸਖਤੀ ਨਾਲ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ, ਪਰ ਕੱਲ ਨੂੰ ਤੈਨੂੰ ਹੋਰ ਕੋਈ ਲਾਂਭੋ ਆਣ ਕੇ ਕਹਿ ਦੂਗਾ ਵੀ ਮਾਂ ਤੇ ਤੂੰ ਐਨੂੰ ਜਾਣਾ ਹੜਨਾ ਚੱਲ ਜਾ, ਹੈਂ ਮੈਂ ਜਾਣਾ ਨਹੀਂ ਚਾਹੁੰਦੀ ਮੰਮਾ, ਮੈਂ ਚੱਲ ਗਈ। ਤੂੰ ਆ ਨਿਆਣੀ, ਤੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਆ, ਤੈਨੂੰ ਤੇ ਫਿਰ ਕੋਈ ਵੀ ਮਗਰ ਲਾ ਲੂਗਾ। ਮੈਂ ਤੇ ਆ ਸਮਾਨ ਚੁੱਕ ਕੇ ਲੈ ਕੇ ਆਈ ਸੀਗੀ ਵੀ ਚੱਲ ਆਪਣੀ ਚਾਚੀ ਨੂੰ ਦੇ ਦੇ, ਮੇਰੇ ਕਿਸੇ ਕੰਮ ਨਹੀਂ ਰਿਹਾ। ਤੇ ਪਰ ਜਦੋਂ ਚਾਚੀ ਨਹੀਂ ਇੱਥੇ ਤੇ ਫਿਰ ਕੀ ਫਾਇਦਾ ਮੈਨੂੰ ਤੈਨੂੰ ਦੱਸਣ ਦਾ?
ਚਲੋ ਮੰਮਾ, ਨਹੀਂ ਜਾਂਦੀ ਅੱਗੇ ਤੋਂ, ਪਰ ਮੇਰੀ ਗੱਲ ਤੇ ਸੁਣ ਲਓ।
ਤੇਰਾ ਸਾਰਾ ਮੂਡ ਖਰਾਬ ਕਰਕੇ ਸੁੱਟ ਦਿੱਤਾ ਵਾ। ਉਹਨੇ ਤੇ ਮੇਰਾ ਕਰਨਾ ਹੀ ਹੁੰਦਾ ਵਾ।
ਮੰਮਾ ਸੌਰੀ।
ਉਹਨੇ ਤੇ ਮੈਨੂੰ ਘਰ 'ਚ ਇਹ ਗੱਲ ਦੇ ਬਾਰੇ ਕੋਈ ਮਾੜੀ ਮੋਟੀ ਕੀ ਕਹਿੰਦੇ ਹੁੰਦੇ ਵੀ ਮਾਣ ਤਾਣ ਵਾਲੀ ਗੱਲ ਤੇ ਪਿੱਛੇ ਰਹਿ ਗਈ, ਓਦਾਂ ਵੀ ਨਹੀਂ ਜਾਣਿਆ ਵੀ ਚੱਲ ਮੈਂ ਦੀਦੀ ਨੂੰ ਦੱਸ ਹੀ ਜਾਵਾਂ ਵੀ ਕਿੱਥੇ ਚੱਲੀ ਕਿੱਥੇ ਨਹੀਂ।
ਮੰਮਾ, ਉਹੀ ਤੇ ਮੈਂ ਤੁਹਾਨੂੰ ਦੱਸਣ ਡਈ, ਤੁਸੀਂ ਮੇਰੀ ਕੋਈ ਗੱਲ ਹੀ ਨਹੀਂ ਸੁਣਦੇ।
ਗੱਲ ਮੈਂ ਕੀ ਸੁਣਾ, ਮੇਰਾ ਤੇ ਪਾਰਾ ਹਾਈ ਕਰਦਾ ਓਦਾਂ ਹੀ ਨਾ ਬਾਹਰ ਨਿਕਲਦੀ ਦਾ ਹੀ।
ਮੇਰੀ ਗੱਲ ਸੁਣੋ। ਚਾਚੀ ਨੇ ਕਿਹਾ ਵਾ ਵੀ ਹਰਗੁਣ ਨੂੰ ਬੁਖਾਰ ਬਹੁਤ ਚੜਦਾ ਵਾ ਤੇ ਮੈਂ ਇਹਦੀ ਦਵਾਈ ਲੈਣ ਚੱਲੀ, ਤੇ ਹਰਗੁਣ ਨੇ ਮੈਨੂੰ ਆਣ ਕੇ ਦੱਸਿਆ ਵਾ ਵੀ ਮੈਂ ਆਪਣੀ ਮਾਸੀ ਕੋ ਚੱਲਾਂ ਵਾ, ਮੰਮੀ ਆਂਦੀ ਮਾਸੀ ਕੋ ਹੋ ਕੇ ਆਉਂਦੇ ਆ ਤੇ ਪੰਜ ਵਜੇ ਆ ਜਾਂਗੇ।
ਤੇ ਪੁੱਤ ਹੈ ਹੋ ਗੱਲ ਹੈ ਹੋ ਗੱਲ ਦਾ ਕਰਕੇ ਤੇ ਮੈਂ ਖਿੱਚ ਗਈ ਆ ਵੀ ਤੂੰ ਆ ਨਿਆਣੀ, ਹੁਣ ਤੈਨੂੰ ਪਤਾ ਵੀ ਦੋ ਗੱਲਾਂ ਹੋ ਗਈਆਂ। ਹਰਗੁਣ ਨੇ ਤੈਨੂੰ ਕੁਝ ਕਹਿਤਾ ਤੇ ਚਾਚੀ ਨੇ ਕੁਝ ਕਹਿਤਾ। ਮੈਨੂੰ ਤੇ ਉਹਦੀਆਂ ਕਰਤੂਤਾਂ ਦਾ ਪਹਿਲਾਂ ਹੀ ਪਤਾ ਵਾ ਵੀ ਜਾਣਾ ਉਹਨੇ ਕਿਤੇ ਹੁੰਦਾ ਤੇ ਦੱਸਣਾ ਕਿਤੇ ਹੁੰਦਾ। ਨਾ ਹੁਣ ਅਸੀਂ ਸਕੂਲੇ ਗਏ ਸੀ ਉਦਣ ਤੇ ਕੀ ਬਣਿਆ ਤੈਨੂੰ ਨਹੀਂ ਪਤਾ?
ਸਾਡੇ ਅੱਖੀ ਕੱਟਾ ਪਾਤਾ, ਨਾ ਕੋਈ ਸਕੂਲੇ ਪ੍ਰੋਗਰਾਮ, ਨਾ ਲੈਣ ਨਾ ਦੇਣ। ਮੈਂ ਤੇ ਇਹਦੇ ਮੰਮੀ ਨੂੰ ਨਹੀਂ ਦੱਸਿਆ ਇਹਦੇ ਬਾਰੇ। ਮੈਨੂੰ ਤੇ ਪਹਿਲਾਂ ਹੀ ਪਤਾ ਪੁੱਤ ਵੀ ਇਹ ਕਰਦੀ ਕੀ ਫਿਰਦੀ ਆ, ਤੇ ਮੇਰਾ ਫਿਰ ਝਿੜਕਣਾ ਨਹੀਂ ਤੈਨੂੰ। ਮੇਰੇ ਪੁੱਛੇ ਤੋਂ ਬਿਨਾਂ ਕਦੀ ਨਹੀਂ ਉਹਦੇ ਨਾਲ ਤੁਰਨਾ ਜਿੰਨਾ ਚਿਰ ਤੈਨੂੰ ਮੈਂ ਹਾਂ ਨਹੀਂ ਕਰਦੀ।
ਠੀਕ ਆ ਮੰਮਾ।
ਘਰ ਦਾ ਬੰਦਾ ਚੰਗਾ ਹੋਵੇ ਨਾ ਤੇ ਫਿਰ ਜਿੱਥੇ ਮਰਜ਼ੀ ਕੋਈ ਬਿਨਾਂ ਪੁੱਛਿਆ ਦੱਸਿਆ ਜਾਵੇ ਬੱਚਾ, ਤੇ ਡਰ ਨਹੀਂਗਾ ਕੋਈ ਵੀ। ਪਰ ਜਦੋਂ ਆਪ ਨਹੀਂ ਕੰਮ ਚੰਗੇ ਕਰਨੇ ਤੇ ਫਿਰ ਮੇਰਾ ਨਹੀਂ ਜੀ ਕਰਦਾ ਕਿ ਤੂੰ ਉਹਦੇ ਨਾਲ ਜਦੋਂ ਮਰਜ਼ੀ ਮੂੰਹ ਚੁੱਕ ਕੇ ਤੁਰ ਪਏ। ਹਰਗੁਣ ਨੂੰ ਕੁਝ ਹੋਰ ਦੱਸਤਾ ਵਾ, ਉਹਨੇ ਤੈਨੂੰ ਕੁਝ ਹੋਰ ਦੱਸਤਾ ਵਾ, ਸਾਨੂੰ ਇੱਥੇ ਉਹ ਨਹੀਂ ਪਤਾ ਵੀ ਗਈ ਕਿੱਥੇ ਆ। ਇਹਨੇ ਤੇ ਫਾਇਦਾ ਚੁੱਕਿਆ ਇਸ ਗੱਲ ਦਾ ਕਿ ਮੰਮੀ ਵਾਂਢੇ ਜਾ ਵੜੇ ਆ, ਡੈਡੀ ਘਰ ਨਹੀਂ ਆ, ਤੇ ਮੈਨੂੰ ਕਿਸੇ ਦਾ ਡਰ ਨਹੀਂ ਆ।
ਮੰਮਾ, ਆਹ ਕਾਹਤੋਂ ਲਿਆਂਦਾ ਇੰਨਾ ਸਮਾਨ ਆ ਕੀ?
ਪੁੱਤ ਮੈਂ ਤੇ ਨਾ ਸਾਫ ਸਫਾਈ ਕਰਦੀ ਨੇ ਆ ਪਟਾਰਾ ਨਿਕਲਿਆ ਸੀਗਾ ਮੇਰਾ ਜਿਹੜਾ ਆਪਣਾ ਹੁੰਦਾ ਨੀ ਆ ਵਿਆਹ ਵਾਲਾ ਬਣਾਈਦਾ ਵਾ, ਤੇ ਇਹਦੇ ਵਿੱਚ ਆਵੇ ਕਿੰਨਾ ਸਮਾਨ ਵਾ, ਬਿੰਦੀਆਂ, ਚੂੜੀਆਂ, ਸੁਰਖੀਆਂ ਤੇ ਕਈ ਕੁਛ।
ਹਾਂਜੀ।
ਮੇਰੇ ਤੇ ਕਿਸੇ ਕੰਮ ਨਹੀਂ ਆ, ਤੈਨੂੰ ਪਤਾ ਹੀ ਆ ਵੀ ਮੇਰਾ ਹੁਣ ਮਨ ਜਿਹਾ ਹੀ ਚੁੱਕਿਆ ਗਿਆ, ਮੈਂ ਤਾਂ ਕੋਈ ਲਾਉਂਦੀ ਪਾਉਂਦੀ ਨਹੀਂ ਆ। ਮੈਂ ਚੱਲ ਸੋਚਿਆ ਸੀ ਵੀ ਤੇਰੀ ਚਾਚੀ ਵਾਹਵਾ ਸ਼ੌਕੀਨ ਵਾ ਇਹਨਾਂ ਕੰਮਾਂ ਦੀ, ਤੇ ਉਹਨੂੰ ਓਦਾਂ ਵੀ ਬੜਾ ਮੇਕਅਪ ਕਰਨਾ ਪਸੰਦ ਵਾ, ਤੇ ਚੱਲ ਉਹਨੂੰ ਦੇ ਛੱਡਦੇ ਆ ਸਾਰਾ ਕੁਝ। ਹੈਂ, ਮੈਂ ਤਾਂ ਤਾਂ ਕੱਢ ਕੇ ਲਿਆਈ ਸੀਗੀ। ਚੱਲ ਪਾ ਦੇ ਵਿੱਚ, ਜਦੋਂ ਆਊਗੀ ਤੇ ਫਿਰ ਉਹਨੂੰ ਫੜਾ ਦੀ।
ਅੰਮੀ ਰਹਿਣ ਦੋ, ਓਦਾਂ ਦਾ ਕੀ ਪਤਾ ਉਹਨਾਂ ਨੇ ਲੈਣਾ ਜਾਂ ਨਹੀਂ ਲੈਣਾ, ਬੇਇੱਜ਼ਤੀ ਹੋ ਜਾਣੀ ਆਪਣੀ।
ਪੁੱਤ ਘਰ ਵਿੱਚ ਬੇਇੱਜ਼ਤੀ ਕਾਹਦੀ? ਏਦਾਂ ਦੀਆਂ ਗੱਲਾਂ ਨੀ ਮਨ 'ਚ ਰੱਖੀ ਦੀਆਂ। ਘਰ ਦੇ ਜੀ ਆ, ਵਾਧਾ ਘਾਟਾ ਹੁੰਦਾ ਹੀ ਰਹਿੰਦਾ ਵਾ, ਇਹਨਾਂ ਗੱਲਾਂ ਨੂੰ ਬੇਇੱਜ਼ਤੀ ਨਹੀਂ ਸਮਝੀਦਾ। ਠੀਕ ਆ? ਲਊਗੀ ਤੇ ਠੀਕ ਆ, ਨਾ ਲਊ ਤੇ ਸੱਤ ਬਚਨ। ਤੂੰ ਏਦਾਂ ਚੁੱਕ ਕੇ ਤੇ ਜਾ ਮੇਰਾ ਪੁੱਤ ਰੱਖਿਆ। ਚੱਲ ਜਾ ਚੁੱਕ, ਤੈਨੂੰ ਰੱਖ ਕੇ ਆ। ਹੁਣ ਛੁੱਟੀਆਂ ਏਦਾਂ ਨਾ ਲੰਘਾ ਲਈ, ਆਪਣਾ ਹੋਮਵਰਕ ਖਤਮ ਕਰ ਲੈ ਸਾਰਾ ਹੀ।
ਠੀਕ ਆ ਮੰਮਾ।
ਲੈ ਦੱਸ, ਨਿਆਣੀ ਹੈਗੀ ਉਹ ਮਾਸਾ ਜਿੰਨੀ, ਉਹਨੂੰ ਤੇ ਸਮਝ ਨਹੀਂ ਆ, ਤੇ ਇਹ ਤੇ ਬੁੱਢ ਬਲੋਟ ਹੈਗੀ ਹੈ ਨਾ, ਇਹਨੂੰ ਤੇ ਸਾਰੀ ਸਮਝ ਸੀਗੀ। ਚੱਲ ਮੈਨੂੰ ਨਹੀਂ ਪੁੱਛਣਾ ਦੱਸਣਾ ਤੇ ਕਮ ਸੋ ਕਮ ਇਹਨੂੰ ਸੱਚ ਦੱਸ ਦਿੰਦੀ ਵੀ ਮੈਂ ਚੱਲੀ ਕਿੱਥੇ ਆ। ਪਤਾ ਨਹੀਂ ਕੀ ਕਰਦੀ ਫਿਰਦੀ ਆ। ਹੈਂ, ਉਧਰੋਂ ਮੰਮੀ ਨੇ ਮੈਨੂੰ ਉਦੋਂ ਦੱਸਿਆ ਵੀ ਆਹ ਕਰਤੂਤ ਘੋਲੀ ਇਹਨੇ, ਹੁਣ ਹੋਵੇ ਨਾ ਤੇ ਕੋਈ ਨਾ ਕੋਈ ਆਪਣਾ ਆੜਾ ਬਾੜਾ ਹੀ ਕਰਦੀ ਹੋਣੀ ਆ ਤੇ ਮੇਰਾ ਬਚਾਅ ਹੋ ਜਾਊਗਾ। ਪਰ ਕਹਿੰਦੇ ਹੁੰਦੇ ਨਾ, ਜਦੋਂ ਬੰਦਾ ਮਾੜੇ ਕੰਮਾਂ 'ਚ ਪਵੇ ਤੇ ਮਾੜੀਆਂ ਕਰਤੂਤਾਂ ਕਰੇ, ਉਹ ਵੀ ਘਰਦਿਆਂ ਤੋਂ ਚੋਰੀ, ਤੇ ਫਿਰ ਭੁਗਤਣੀਆਂ ਤੇ ਪੈਂਦੀਆਂ ਹੀ ਆ। ਕਰਤੂਤਾਂ ਹੀ ਕਹਿ ਸਕਦੇ ਆ, ਹੋਰ ਕੀ ਕਹਿ ਸਕਦੇ ਆ। ਜੇ ਇਹਨੂੰ ਲੋੜ ਹੁੰਦੀ ਪੈਸਿਆਂ ਦੀ ਤੇ ਦੱਸ ਕੇ ਵੀ ਲੈ ਸਕਦੀ ਸੀ, ਪਰ ਏਦਾਂ ਚੋਰੀ ਦੇ ਇਲਜ਼ਾਮ ਤਾਂ ਨਾ ਇਹਦੇ ਤੇ ਲੱਗਣ। ਓਦਾਂ ਕਹਿ ਦਿੰਦੀ ਵੀ ਮੰਮੀ ਮੈਨੂੰ ਪੈਸਿਆਂ ਦੀ ਲੋੜ ਵਾ ਤੇ ਮੈਂ ਦੁੱਧ ਦੇ ਪੈਸੇ ਰੱਖਣੇ ਆ, ਜੋ ਵੀ ਕਰਨਾ ਕਤਰਨਾ ਕਰ ਲੈਂਦੀ, ਪਰ ਏਦਾਂ ਤਾਂ ਨਾ ਕਰਦੀ, ਚੋਰੀਆਂ ਤਾਂ ਨਾ ਕਮਾਵੇ। ਉਹ ਜਦੋਂ ਤੱਤਾ ਆਉਂਦਾ ਵਾ ਤੇ ਉਹਨੂੰ ਆਉਂਦਿਆਂ ਨੂੰ ਕਿਸੇ ਨਾ ਕਿਸੇ ਪਾਸਿਓਂ ਪੁੱਠ ਚੜ੍ਹਨੀ ਹੁੰਦੀ ਆ ਫਿਰ। ਚੱਲ ਮੈਨੂੰ ਕਾਹਦਾ, ਜੋ ਕਰਨਾ ਕਰੇ ਭੁਗਤੇ। ਆਹ ਇਹੋ ਗੱਲਾਂ ਹੀ ਕਰਦਿਆਂ ਕਰਾਂਦਿਆਂ ਸਾਰਾ ਦਿਨ ਲੰਘ ਜਾਂਦਾ ਵਾ।